ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਨੂੰ ਬੇਨਤੀ ਸੀ ਵੀ ਆਪਣੇ ਇਸ ਆਸ਼ਰਮ ਦੇ ਵਿੱਚ ਆਪਣਾ ਘਰ ਆਪਣਾ ਘਰ ਰੱਖਣ ਦਾ ਮਤਲਬ ਇਹ ਸੀ, ਜੋ ਵੀ ਇਸ ਪਰਿਵਾਰ ਦੇ ਵਿੱਚ ਸਾਡਾ ਵੀਰ, ਬਜ਼ੁਰਗ ਜਾਂ ਸਾਡਾ ਭਰਾ ਜਾਂ ਸਾਡਾ ਬੱਚਾ ਕੋਈ ਵੀ ਇਸ ਆਸ਼ਰਮ ਦੇ ਵਿੱਚ ਆਵੇ, ਉਸ ਨੂੰ ਇਹ ਮਹਿਸੂਸ ਨਾ ਹੋਵੇ ਮੈਂ ਕਿਤੇ ਬਾਹਰ ਆ, ਉਹਨੂੰ ਇਹ ਹੋਵੇ ਮੈਂ ਆਪਣੇ ਘਰ ਦੇ ਵਿੱਚ ਹੀ ਹਾਂ। ਇਸ ਕਰਕੇ ਇਸ ਆਸ਼ਰਮ ਦਾ ਨਾਂ ਆਪਣਾ ਘਰ ਦਾ ਨਾਂ ਰੱਖਿਆ ਗਿਆ। ਬੇਨਤੀ ਆ ਵੀ ਕੱਲ੍ਹ ਨੂੰ ਆਪਣੇ ਜੋ ਇਹ ਇਮਾਰਤ ਬਣੀ ਹੋਈ ਆ, ਇਸ ਇਮਾਰਤ ਲਈ ਕੱਲ੍ਹ ਨੂੰ ਲਪਾਈ ਪਲਾਸਟਰ ਹੋਣਾ ਵਾ, ਜੋ ਕਿ ਆਪਾਂ ਨੂੰ ਸੀਮੈਂਟ ਦੀ ਲੋੜ ਆ ਜੀ, ਤੇ ਇੱਕ ਉੱਪਰ ਲੈਟਰਨ ਬਾਥਰੂਮ ਬਣਾਉਣ ਲਈ ਇੱਟਾਂ ਦੀ ਲੋੜ ਆ। ਤੇ ਇੱਥੇ ਆਪਾਂ ਪੌੜੀਆਂ ਚਾੜ੍ਹਨੀਆਂ ਨੇ ਜੀ। ਪੌੜੀਆਂ ਚਾੜ੍ਹਨ ਤੋਂ ਬਾਅਦ ਉੱਪਰ ਲੈਟਰਨ ਬਾਥਰੂਮ ਬਣਾਉਣਾ ਤੇ ਇਸ ਦਾ ਲਪਾਈ ਹੋਣੀ ਹੈ ਜੀ। ਤੇ ਉਹਦੇ ਲਈ ਆਪਾਂ ਨੂੰ ਇੱਟ ਦੀ ਲੋੜ ਆ ਜੀ, ਸੀਮੈਂਟ ਦੀ ਲੋੜ ਆ ਜੀ। ਤੇ ਉੱਪਰ ਆਪਾਂ ਨੂੰ ਦੋ ਤਿੰਨ ਟਰਾਲੀਆਂ ਦੀ ਲੋੜ ਪੈਣੀ ਆ ਜੀ ਉੱਪਰ ਫਰਸ਼ ਲਾਉਣ ਵਾਸਤੇ ਰੋੜੀ ਦੀ, ਤੇ ਆਪਾਂ ਨੂੰ ਬਜਰੀ ਦੀ ਲੋੜ ਆ। ਤੁਸੀਂ ਜ਼ਰੂਰ ਸਾਥ ਦੇਣਾ। ਹੁਣ ਤੱਕ ਜੋ ਇਸ ਆਸ਼ਰਮ ਦੇ ਵਿੱਚ ਇਕੱਲੀ ਇਕੱਲੀ ਇੱਟ ਲੱਗੀ ਆ ਜਾਂ ਸੀਮੈਂਟ ਰੇਤਾ ਲੱਗਿਆ, ਤੁਹਾਡੀਆਂ ਸਾਰਿਆਂ ਦੀਆਂ ਸੇਵਾਵਾਂ ਤੇ ਤੁਹਾਡੇ ਸਾਥ ਨਾਲ ਹੀ ਲੱਗਿਆ ਵੀਰ ਜੀ। ਸਾਰਿਆਂ ਨੂੰ ਹੱਥ ਜੋੜ ਬੇਨਤੀ ਆ, ਜ਼ਰੂਰ ਸਹਿਯੋਗ ਦੇਣਾ ਜਿਵੇਂ ਤੁਸੀਂ ਪਹਿਲਾਂ ਸਹਿਯੋਗ ਦਿੱਤਾ। ਇੱਕ ਬੋਰੀ, ਦੋ ਬੋਰੀਆਂ, ਚਾਰ ਬੋਰੀਆਂ, ਜਿੰਨੀ ਤੁਹਾਡੇ 'ਤੇ ਸਮਰੱਥਾ ਵਾ, ਜਿੰਨੀ ਤੁਹਾਡੇ ਦੇ ਵਿੱਚ ਹਿੰਮਤ ਆ, ਜ਼ਰੂਰ ਸਹਿਯੋਗ ਦੇਣਾ ਤਾਂ ਕਿ ਇਹ ਇਮਾਰਤ ਦੇ ਉੱਪਰ ਆਪਣਾ ਕਲੀਅਰ ਹੋਵੇ। ਉਸ ਤੋਂ ਬਾਅਦ ਅਸੀਂ ਉਹਨਾਂ ਮਾਤਾਵਾਂ, ਉਹਨਾਂ ਭੈਣਾਂ ਨੂੰ ਜਿਨ੍ਹਾਂ ਦਾ ਅੱਗੇ ਪਿੱਛੇ ਸੇਵਾ ਸੰਭਾਲ ਕਰਨ ਵਾਲਾ ਜਾਂ ਕੋਈ ਸਾਂਭਣ ਵਾਲਾ ਹੀ ਨਹੀਂ, ਅਸੀਂ ਬੇਨਤੀ ਕਰਦੇ ਹਾਂ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੇ ਆਪਾਂ ਕੁਝ ਕਰ ਨਹੀਂ ਸਕਦੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਵੀਰਾਂ, ਉਹਨਾਂ ਭਰਾਵਾਂ, ਉਹਨਾਂ ਦਾਨੀਆਂ ਤੱਕ ਵੀਡੀਓ ਪਹੁੰਚੇ ਜੋ ਇਸ ਜਗ੍ਹਾ ਨੂੰ, ਇਸ ਆਸ਼ਰਮ ਲਈ ਆਪਣੇ ਘਰ ਨੂੰ ਸੇਵਾ ਦੇ ਸਕਣ। ਬੇਨਤੀ ਆ ਵੀ ਲੈਟਰਨ ਬਾਥਰੂਮ ਬਣਾਉਣਾ ਜੀ ਉੱਪਰ ਆਪਾਂ, ਤੇ ਇਹਦੀ ਲਪਾਈ ਹੋਣੀ ਆ, ਰੇਤਾ, ਸੀਮੈਂਟ ਤੇ ਟਰਾਲੀਆਂ ਆਪਾਂ ਨੂੰ ਰੂੜੀ ਦੀਆਂ ਚਾਹੀਦੀਆਂ ਨੇ ਤੇ ਇੱਟ ਦੀ ਲੋੜ ਆ ਜੀ। ਕੱਲ੍ਹ ਨੂੰ ਮਿਸਤਰੀ ਨੇ ਆ ਜਾਣਾ ਇੱਥੇ, ਉਹਦੇ ਨਾਲ ਗੱਲਬਾਤ ਹੋ ਚੁੱਕੀ ਆ ਤੇ ਆਪਣਾ ਕਲ ਵਗੈਰਾ ਦਾ ਸਮਾਨ ਲਿਆਇਆ ਜੋ ਉਹਨੇ ਆਪਣੀਆਂ ਪੈੜਾਂ ਵਗੈਰਾ ਬਣਾਉਣੀਆਂ ਨੇ। ਬੇਨਤੀ ਆ ਵੀ ਹੱਥ ਜੋੜ ਕੇ ਵੱਧ ਤੋਂ ਵੱਧ ਜਿੰਨੇ ਯੋਗ ਹੈਗਾ ਤੁਸੀਂ ਸਾਥ ਤੇ ਸਹਿਯੋਗ ਦੇਣਾ ਤਾਂ ਕਿ ਉਹਨਾਂ ਮਾਤਾਵਾਂ, ਉਹਨਾਂ ਭੈਣਾਂ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ। ਜਿਵੇਂ ਇੱਥੇ ਸਾਡੇ ਪਰਿਵਾਰ ਦੇ ਵਿੱਚ ਨਿਗਾਹ ਮਰਵਾ ਦੇ ਵੀਰੇ, ਕੈਮਰਾਮੈਨ ਵੀਰੇ ਸਾਡੇ ਖਾਨ ਜੀ, ਸਾਰੇ ਪਰਿਵਾਰ ਦੇ ਮੈਂਬਰਾਂ ਨੂੰ, ਜਿਵੇਂ ਦੇ ਇੱਥੇ ਇੱਥੇ ਸਾਡੇ ਪਰਿਵਾਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੈਂਬਰ ਵੀਰ ਭਰਾ ਸਾਡੇ ਰਹਿ ਰਹੇ ਨੇ, ਜਿਨ੍ਹਾਂ ਦਾ ਅੱਗੇ ਪਿੱਛੇ ਨਹੀਂ ਹੈਗਾ ਜਾਂ ਕੋਈ ਸੇਵਾ ਸੰਭਾਲ ਕਰਨ ਵਾਲਾ ਨਹੀਂ, ਵੀਰ ਵੀਰ ਬਜ਼ੁਰਗ ਜੋ ਵੀ ਰਹਿੰਦਾ, ਉਹਨਾਂ ਦੀ ਅਸੀਂ ਸੇਵਾ ਸੰਭਾਲ ਕਰਦੇ ਹਾਂ। ਉਸ ਤਰ੍ਹਾਂ ਹੀ ਉਹਨਾਂ ਮਾਤਾਵਾਂ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ, ਉਹਨਾਂ ਸਾਡੀਆਂ ਮਾਤਾਵਾਂ, ਉਹਨਾਂ ਭੈਣਾਂ ਨੂੰ ਕਿਤੇ ਸੜਕਾਂ ਤੇ ਨਾ ਰੋਲਣਾ ਪਵੇ ਜਿਨ੍ਹਾਂ ਦਾ ਕੋਈ ਹੈ ਨਹੀਂ। ਬੇਨਤੀ ਆ ਵੀ ਭੈਣਾਂ ਮਾਤਾਵਾਂ ਲਈ, ਬੇਨਤੀ ਆ ਵੀ ਹੱਥ ਜੋੜ ਕੇ ਬੇਨਤੀ ਆ ਭੈਣਾਂ ਮਾਤਾਵਾਂ ਲਈ, ਜਿਵੇਂ ਆਪਣੇ ਪਰਿਵਾਰ ਦੇ ਵਿੱਚ ਮਾਵਾਂ ਭੈਣਾਂ ਨੇ, ਮਾਤਾਵਾਂ ਭੈਣਾਂ ਲਈ ਅਸੀਂ ਹੱਥ ਜੋੜ ਬੇਨਤੀ ਹੈ ਸਾਡੀ, ਜੋ ਤੁਹਾਨੂੰ ਸੇਵਾਵਾਂ ਵਾਸਤੇ ਕਿਹਾ ਗਿਆ ਵਾ, ਬੇਨਤੀ ਆ ਜਿੰਨੇ ਯੋਗ ਹੈਗਾ ਤੁਸੀਂ ਜ਼ਰੂਰ ਸੇਵਾ ਸਾਥ ਦੇਣਾ, ਸਾਡੇ ਨਾਲ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।